ਲੈ ਵੀ ਹੁਸ਼ਿਆਰ ਹੈ ਭਰਾ ਬਣ ਕੇ ਹੁਣ ਗਰਾਊਂਡਾਂ 'ਚ ਵੀ ਉਤਰਿਆ, ਉਹ ਦਰਸ਼ਕ ਮੰਗ ਕਰ ਰਹੇ ਨੇ।
ਦਤਾਲ ਵਾਲਾ ਪਿੰਦੂ ਵੀ ਗਰਾਊਂਡ ਦੇ ਵਿੱਚ ਹੈ। ਪਿੰਦੂ, ਇੱਧਰ ਨੂੰ ਆ ਇੱਕ ਕਦਮ ਚੱਲ ਕੇ ਮੇਰਾ ਵੀਰ। ਮੈਂ ਇਹਨੂੰ ਬਾਹਰ ਬੈਠਾ ਲੈ ਵੀ ਚਮਕੀਲੇ ਇੱਕ ਮਜ਼ਾਕ ਕਰਦਾ ਸੀਗਾ। ਦੋ ਹਜ਼ਾਰ ਅਠਾਰਾਂ ਦੀ ਗਲੋਬਲ ਕਬੱਡੀ ਲੀਗ ਦੇ ਵਿੱਚ ਤੁਸੀਂ ਪਿੰਦੂ ਦਤਾਲ ਸਿੰਘਾਂ ਦੀ ਟੀਮ ਲਈ ਖੇਡਦਿਆਂ ਵੇਖਿਆ। ਇੱਕ ਦੋ ਤਿੰਨ ਵਾਲਾ ਵਿਖਾ ਦੇ ਦੁਨੀਆ ਨੂੰ ਮੇਰਾ ਵੀਰ। ਉੱਥੇ ਅਸੀਂ ਇਕੱਠੇ ਜਾਂਦੇ ਸੀਗੇ, ਮੈਂ ਉਸ ਲੀਗ ਦੇ ਵਿੱਚ ਕਮੈਂਟਰੀ ਕਰਦਾ ਸੀ, ਇਹ ਲੀ- ਸਿੰਘਾਂ ਦੀ ਟੀਮ ਵੱਲੋਂ ਰੇਡਾਂ ਪਾਉਂਦਾ ਸੀ। ਇਹ ਪਹਿਲੇ ਦਿਨ ਸਿੰਘਾਂ ਦੀ ਟੀਮ ਵੱਲੋਂ ਕਬੱਡੀਆਂ ਪਾਈਆਂ ਤੇ ਲੀਗ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਬਣਿਆ। ਦੂਜੇ ਦਿਨ ਜਾ ਕੇ ਕਬੱਡੀਆਂ ਪਾਈਆਂ, ਦੂਜੇ ਦਿਨ ਵੀ ਬੈਸਟ ਬਣਿਆ। ਤੀਜੇ ਦਿਨ ਮੈਂ ਇਹਨੂੰ ਜਾਂਦੇ ਜਾਂਦੇ ਕਿਹਾ, ਮੈਂ ਕਿਹਾ ਯਾਰ ਹੈਟ੍ਰਿਕ ਬਾਕੀ ਰਹਿੰਦੀ ਹੈ, ਜੇ ਅੱਜ ਪਿੰਦੂ ਦਤਾਲ ਤੂੰ ਬੈਸਟ ਬਣ ਗਿਆ, ਕਬੱਡੀ ਦੇ ਵਿੱਚ ਹੈਟ੍ਰਿਕ ਵੱਜੂਗੀ। ਇਹ ਚੰਦਰਾ ਬਾਹਲਾ ਮਜ਼ਾਕੀਆ ਸੁਭਾਅ ਦਾ, ਪਟਿਆਲੇ ਜਾ ਕੇ ਅੜ ਗਿਆ, ਗੱਡੀ 'ਚ ਉਤਰ ਗਿਆ, ਕਹਿੰਦਾ ਜੇ ਕੁਲਚੇ ਖਵਾਵੇਂਗਾ ਫੇਰ ਰੇਡਾਂ ਪਾਉਂਗਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾ ਕੇ ਖੜਾ ਖੜਾ ਸੱਤ ਕੁਲਚੇ ਖਾ ਗਿਆ। ਸੱਤ ਕੁਲਚੇ ਖਾ ਕੇ ਉੱਥੇ ਜਾ ਕੇ ਲਗਾਤਾਰ ਬਾਈ ਕਬੱਡੀਆਂ ਪਾਈਆਂ, ਤੀਜੇ ਦਿਨ ਵੀ ਬੈਸਟ ਬਣ ਗਿਆ। ਮੇਰੇ ਵੀਰੋ, ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰੀ। ਇਹ ਹਾਸੇ ਠੱਠੇ ਦੀਆਂ ਗੱਲਾਂ, ਮੈਂ ਇਹ ਨਹੀਂ ਕਹਿੰਦਾ ਵੀ ਦੁੱਧ ਦਹੀਂ ਛੱਡ ਕੇ ਤੁਸੀਂ ਕੁਲਚੇ ਖਾਣ ਲੱਗ ਜਾਓ। ਆਹ ਪਤੰਦਰ ਪਤਾ ਨਹੀਂ ਕਿੱਦਾਂ ਦਾ ਹੈ। ਇੱਕ ਆਪਣੇ ਇਲਾਕੇ ਦਾ ਬੌਪਰੀਆ ਪ੍ਰਵੀਨ ਹੈ, ਉਹ ਜਿੱਦੇ ਮਿਲਦਾ ਖਨੌਰੀ ਕੁਲਚੇ ਵਾਲੀ ਰੇਹੜੀ ਤੇ ਮਿਲਦਾ, ਉਹ ਵੀ ਪਤੰਦਰ ਪੰਜ ਪੰਜ ਕੁਲਚੇ ਖਾ ਕੇ ਵੀਹ ਵੀਹ ਨਾਨ ਸਟਾਪ ਕਬੱਡੀਆਂ ਪਾ ਜਾਂਦਾ ਹੈ। ਇਹ ਹਾਸੇ ਠੱਠੇ ਦੀਆਂ ਗੱਲਾਂ। ਲੈ ਵੀ ਜੁਗ ਜੁਗ ਜੀ ਯਾਰਾ ਜਵਾਨੀਆਂ ਮਾਣ, ਏਦੀ ਤੇਰੀ ਕਬੱਡੀ ਗਰਾਊਂਡਾਂ ਦੇ ਵਿੱਚ ਸਲਾਮਤ ਰਵੇ।